ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਹੈ ਜੀ ਲੋਹੜੀ, ਤੇ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਹੈਪੀ ਲੋਹੜੀ। ਆਸ ਕਰਦੇ ਹਾਂ ਵੀ ਇਹ ਤਿਉਹਾਰ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ। ਤੇ ਇੱਕ ਵਾਰੀ ਫੇਰ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਆਪਾਂ ਬਣਾਉਣੇ ਆਗੇ ਗਜਰੇਲਾ, ਤੇ ਗਜਰੇਲੇ ਵਾਲੀ ਵੀਡੀਓ ਦੇਖਿਓ। ਲਓ ਜੀ, ਇੱਧਰ ਗਾਜਰਾਂ ਕੱਦੂਕਸ ਹੋ ਰਹੀਆਂ ਤੇ ਅੱਜ ਆਪਾਂ ਬਣਾਉਣ ਲੱਗੇ ਆਂਗੇ ਗਜਰੇਲਾ। ਪਹਿਲਾਂ ਕ ਗਾਜਰਾਂ ਕੱਦੂਕਸ ਕਰਕੇ ਤੇ ਇੱਧਰ ਭੱਠੀ ਤੇ ਧਰਤਾ ਦੁੱਧ ਪਾ ਕੇ, ਥੋੜ੍ਹਾ ਹੀ ਬਣਾਵਾਂਗੇ ਆਪਾਂ। ਤੇ ਜਿੰਨਾ ਚਿਰ 'ਚ ਦੁੱਧ ਗਰਮ ਹੁੰਦਾ, ਨਾਲ ਦੀ ਨਾਲ ਹੀ ਫਿਰ ਆਹ ਪਾ ਦਿਆਂਗੇ, ਇਕੱਠੀਆਂ ਹੀ ਇਕੱਠੇ ਹੀ ਬਣੂਗਾ ਫਿਰ। ਚਲੋ ਦਿਖਾਉਣੇ ਆ ਵੀਡੀਓ 'ਚ, ਐਂਡ ਤੱਕ ਬਣੇ ਰਹੋ। ਕੀ ਕੀ ਪ੍ਰੋਸੈਸ ਆ ਤੇ ਕੀ ਕੀ ਆਪਾਂ ਪਾਵਾਂਗੇ ਇਹਦੇ 'ਚ, ਉਸ ਵੀਡੀਓ 'ਚ ਦਿਖਾਵਾਂਗੇ ਆਪਾਂ। ਲਓ ਜੀ, ਉਬਾਲਾ ਆਉਣਾ ਸ਼ੁਰੂ ਹੋ ਗਿਆ ਦੁੱਧ ਨੂੰ ਤੇ ਗਾਜਰਾਂ ਵੀ ਆਪਣੀਆਂ ਕੱਦੂਕਸ਼ ਹੋ ਗਈਆਂ ਲਗਭਗ।
ਆ ਕਹੀ ਨਾ ਪੀੜੀ ਮੈਂ ਤੇਰਾ ਤਾਂ ਲੈ ਗਿਆ।
ਦੋ ਘੰਟੇ ਲੱਗ ਜਾਣੇ ਆ ਹਜੇ।
ਚੁੱਪ ਕਰਕੇ ਫਿਰ ਤਾਂ ਤਾਰ ਹੋਣੀ ਆਹ ਵੀ ਕੁਛ ਕਰਨਾ ਪੈਂਦਾ, ਫਿਰ ਬਾਤ ਵੀ ਕਰਾਈ ਜਾਂਦਾ ਕੰਮ।
ਲਓ ਜੀ, ਇੰਨਾ ਦੁੱਧ ਘਟ ਗਿਆ ਤੇ ਹੁਣ ਗਾਜਰਾਂ ਪਾਉਣ ਲੱਗੇ ਆ। ਪਾਓ ਵੀ ਗਾਜਰਾਂ।
ਕਿੰਨਾ ਪਾਇਆ ਕਿੰਨਾ ਪਾਇਆ ਦੁੱਧ?
ਜਿੰਨਾ ਸੀਗਾ ਸਾਰਾ ਹੀ ਪਾਤਾ।
ਚਾਹ ਨੂੰ ਚੱਕਣਾ।
ਚਾਹ ਨੂੰ ਤਾਂ ਪਿਆ ਹੀ ਆ ਪਹਿਲਾਂ ਦਾ।
ਦੇ ਤਾਂ ਬਾਹਰ ਛੋੜ ਛੋੜ।
ਬੰਦ ਹੋ ਗਈ ਹੈ ਨਾ।
ਬੰਦ ਕਰਤੀ।
ਤੂੰ ਕਿੱਥੇ ਹੈ?
ਬਾਹਲਾ ਉਹ ਕਰਤਾ ਕਸਤਾ।
ਚਲ ਕੋਈ ਨਹੀਂ ਫਿਰ।
ਗਾਜਰਾਂ ਕਿੰਨੀਆਂ?
ਢਾਈ ਕਿਲੋ।
ਇਹ ਨਹੀਂ ਪਾਣੀ ਤਾਂ ਗਾਜਰਾਂ ਪੱਕੀਆਂ ਨੇ।
ਨਿਚੋੜਨ ਨੂੰ ਇਹਦੇ ਚ ਕੀ ਆ?
ਇਹ ਨਹੀਂ ਪਾਣੀ।
ਡੱਬੀ ਕਿੱਥੇ ਰੱਖਤੀ?
ਡੱਬੀ ਫੜਾਈ ਜਿਹੜੀ।
ਮੈਂ ਤਾਂ ਉੱਥੇ ਰੱਖਿਆ ਸੀ, ਤੂੰ ਉਦੋਂ ਕੋਈ ਗਹੋ ਨਹੀਂ ਕਰਦੀ।
ਕੋਈ ਨਹੀਂ ਰੌਲਾ ਕਾਹਤੋਂ ਪਾਉਂਦੇ ਹੁੰਦੇ ਫਿਰ?
ਜਦੋਂ ਅੱਧਾ ਦੁੱਧ ਉਹ ਹੋ ਜਾ, ਅੱਧਾ ਦੁੱਧ ਸਮਝ ਲਓ ਘਟ ਗਿਆ, ਉਦੋਂ ਬਾਅਦ ਪਾ ਦੇਣਾ, ਗਾਜਰਾਂ ਪਾ ਦੇਣੀਆਂ ਉਦੋਂ ਮਗਰੋਂ।
ਕੱਢ ਫੇਰ ਪਾ ਦਾਂਗੇ ਅੱਧਾ।
ਕੜਾਹੀ ਤੇ ਆਰਾਮ ਨਾਲ ਰੱਖ ਲੈਣੇ, ਕੜਾਹੀ ਤਾਂ ਹੈ ਨਹੀਂ ਆਪਣੇ ਕੋਲ। ਮੁੱਖ ਬਣਾ ਨਾ ਤੇ ਅਸੀਂ ਫੜਦੇ ਆ, ਇਹ ਤਾਂ ਚੱਲਦਾ ਨਹੀਂ ਫਿਰ।
ਚੱਲਦਾ ਤਾਂ ਹੈ, ਚੱਕ ਕੜਾਹੀ ਲਾ।
ਅੱਧੀਆਂ ਗਾਜਰਾਂ ਪਾਤੀਆਂ ਤੇ ਅੱਧੀਆਂ ਪਾਵਾਂਗੇ ਫੇਰ ਥੋੜ੍ਹੀਆਂ ਹੀ,
ਕੜਾਹੀ
ਥੋੜ੍ਹੀ ਰਹਿ ਗਈਆਂ।
ਅੱਧੋਂ ਥੋੜ੍ਹੀਆਂ ਹੀ ਰਹਿ ਗਈਆਂ।
ਛੋਟੀ ਆ ਨਾ।
ਤੇ ਕੜਾਹੀ ਹੈਗੀ ਆਪਣੀ ਛੋਟੀ। ਜਦੋਂ ਘਟ ਗਿਆ ਦੁੱਧ, ਮੱਚ ਗਿਆ, ਉਦੋਂ ਬਾਅਦ ਫਿਰ ਉਹ ਰਹਿੰਦੀਆਂ ਗਾਜਰਾਂ ਵੀ ਪਾ ਦਿਆਂਗੇ।
ਹਾਂਜੀ, ਖੰਡ ਪਾ ਦੀ ਆ ਤੇ ਗਾਜਰਾਂ ਪਾਉਣ ਤੋਂ ਬਾਅਦ ਐਂ ਬਣ ਗਿਆ। ਕਿੰਨਾ ਕੁ ਟਾਈਮ ਲੱਗੂ ਬੀਬੀ ਹੋਰ?
ਆਇਆ ਨਹੀਂ ਕੰਜਰ।
ਬਸ ਦਸ ਵੀਹ ਮਿੰਟਾਂ ਦਾ ਕੰਮ ਹੋਰ ਆ।
ਹੂੰ, ਬਹੁਤ ਪਿਆ।
ਇੰਨੀ ਠੰਡ ਚ ਮੂੰਹ ਥਮਾਈ ਜਾਂਦਾ
ਉੱਤੇ ਪੈਂਦੇ ਆ ਹਨਾ ਛਿੱਟੇ।
ਹੋਰ ਮੈਂ ਤਾਂ ਸਾਰੇ ਲੀੜਾ ਪਾਈ ਬੈਠੀ, ਮੈਂ ਕਿ ਬਾਹਰ ਤੋਂ ਹੱਥ ਮਾਈ ਤੇ ਹੱਥਾਂ ਦੇ ਵਿੱਚ
ਟਿੱਕੀਆਂ ਤਾਂ ਨਹੀਂ ਬਣਨੀਆਂ ਇਹਦੀਆਂ ਹਨਾ।
ਉਹ ਕੜਾਈਆਂ ਕਰਕੇ ਬਣ ਗਿਆ, ਨਹੀਂ ਬਣਦਾ ਹੁੰਦਾ।
ਉਹ ਪਾਤਾ ਦੂਜਾ ਵੀ।
ਵੀਰੇ ਚੱਕ ਬਿੱਲ।
ਲਓ ਜੀ, ਰੈਡੀ ਹੋ ਗਿਆ, ਲਾ ਦਿਓ ਫਿਰ।
ਕੱਚੇ ਅੰਦਰ ਕਰਨਾ ਤੈਨੂੰ ਪਤਾ ਲੱਗ ਜਾਂਦਾ ਹਾਂ ਦੁੱਧ ਛੱਡਦਾ ਤੂੰ।
ਬਦਾਮ ਆਪਣੇ ਕੋਲੇ ਇੰਨੇ ਕੁ ਪਏ ਸੀ ਘਰੇ, ਸਪੈਸ਼ਲ ਆਪਾਂ ਲਿਆਂਦੇ ਨਹੀਂ, ਇੰਨੇ ਕੁ ਪਾਵਾਂਗੇ।
ਬਣਾ ਕੇ ਫਰੂਟ। ਫਰੂਟ ਜਦੋਂ ਮੈਂ ਕੱਢ ਕੇ ਦੇ ਕੋਈ ਬਣ ਜਾਣਾ ਉਹ ਨਹੀਂ ਬਣਾ ਫਿਰ ਤਿਆਰ ਕਰਕੇ ਬਾਹਰ
ਪਾ ਦੇ।
ਬਾਹਰ ਨਹੀਂ ਆਇਆ। ਇਹ ਅਸੀਂ ਗੁੜ ਦਾ ਹੀ ਹੈ।
ਚੱਕ, ਬਣ ਕੇ ਤਿਆਰ।
ਬਸ ਤਿਆਰ ਆ ਖਾਣ ਵਾਸਤੇ, ਬਸ ਤਿਆਰ ਆਈ।